ਤੂੜੀ ਵਾਲੇ ਬੈਠੇ ਸੀ ਬਾਈ ਤੇ ਟਰੈਕਟਰ ਰੋਕੀ ਬੈਠੇ ਸੀਗੇ ਛਾਵੇਂ ਬਾਈ, ਸਾਹ ਲਈ ਜਾਂਦੇ ਸੀ, ਸਮੋਸੇ ਸਮਾਸੇ ਖਾਈ ਜਾਂਦੇ ਸੀਗੇ ਹਨਾ। ਤੇ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਸਿਸਟਮ ਹੈ ਕਿ ਬਾਈ ਤੂੜੀ ਕਹਿੰਦੇ ਵੀ ਬਹੁਤ ਘੱਟ ਬਣਾਈ ਹੈ। ਕਈ ਤਾਂ ਕਹੀ ਜਾਂਦੇ ਬਾਈ ਟੰਗ ਰੁਪਿਆ ਜਿੰਨਾ ਮਰਜ਼ੀ ਸਾਡੇ ਵਾਹਨ ਚੋਂ ਤੂੜੀਆਂ ਬਣਾ ਲਓ, ਕਈ ਤਾਂ ਸੱਜਣ ਐਂ ਕਹੀ ਜਾਂਦੇ ਆ, ਕਈ ਬਣਾਈ ਜਾਂਦੇ ਆ, ਕਈ ਕਹਿੰਦੇ ਬਾਈ ਪੱਲੇ ਵੀ ਕੁਛ ਨਹੀਂ ਪੈਂਦਾ। ਤੇ ਕਰਦੇ ਹਾਂ ਗੱਲਬਾਤ ਬਾਈ। ਬਾਈ ਕੀ ਹਾਲ ਆ?
ਬਹੁਤ ਵਧੀਆ ਬਾਈ।
ਬਾਈ ਕੀ ਸਿਸਟਮ ਆ ਯਾਰ ਤੂੜੀ ਦਾ, ਕਿੱਥੇ ਜੇ ਖੜੀ ਆ ਖੇਡ?
ਖੇਡ ਤਾਂ ਖਤਮ ਹੋਈ ਹੈ ਬਾਈ, ਹੁਣ ਤਾਂ ਖੜਨੀ ਕਿੱਥੇ ਆ ਜੀ, ਜਮਾ ਜਮਾ ਖਤਮ ਹੈ ਬਾਈ।
ਖਤਮ ਹੋਈ ਪਈ ਆ। ਚੱਕਰ ਕੀ ਬਣ ਗਿਆ ਇਤੀ?
ਚੱਕਰ ਤਾਂ ਹੁਣ ਯਾਰ ਇੱਕ ਤਾਂ ਪਰਾਲੀ ਵਾਲੀਆਂ ਗੱਠਾਂ ਜੀਆਂ ਨੇ ਜਮਾ ਜੱਬ ਦਾ ਕੰਮ ਤੂੜੀ ਦਾ।
ਉਹਨੇ ਯੱਬਤਾ ਮੇਨ ਕਾਰਨ, ਤੇ ਇੱਕ ਆ ਗਈ ਮੱਕੀ ਹਨਾ,
ਹੂੰ, ਮੇਨ ਕਾਰਨ ਤਾਂ ਉਹੀ ਹੈ। ਮੱਕੀ ਨਾਲ ਨਹੀਂ ਬਾਈ ਉਹਨਾਂ ਅਸਰ ਪਿਆ ਸੀਗਾ ਜਿਆਦੇ ਤਾਂ ਪਰਾਲੀ ਦੀਆਂ ਗੱਠਾਂ ਜੀਆਂ ਜਿਹੜੀਆਂ ਝੋਨੇ ਵਾਲੀਆਂ, ਉਹਨਾਂ ਨਾਲ ਬਾਹਲਾ ਹੋਇਆ।
ਉਹਨੇ ਬਾਲਾ ਕੀਤਾ, ਪਲਾਟ ਲੱਗੇ ਹਾਂ, ਉਹਦੇ ਨੇ ਜ਼ਿਆਦਾ ਖਿੱਚਦਾ ਕੰਮ ਹਨਾ।
ਉਹ ਹੁਣ ਪਲਾਟ ਜੇ ਲੱਗ ਗਏ, ਤੂੜੀ ਬਣਾ ਬਣਾ ਵੇਚੀ ਜਾਂਦੇ ਆ ਉਹ, ਉਹਦੇ ਕਰਕੇ ਤੂੜੀ ਨੂੰ ਤਾਂ ਹੁਣ ਕੋਈ ਪੁੱਛਦਾ ਹੀ ਨਹੀਂ ਬਾਈ।
ਕੀ ਕੀ ਰੇਟ ਦਾ ਕੀ ਜੇ ਗੱਲ ਕਰਕੇ ਹੁਣ ਅਗਲਾ ਕਹਿੰਦਾ ਯਾਰ ਹਜ਼ਾਰ ਰੁਪਈਆ ਤਾਂ ਮੈਨੂੰ ਲੱਗਦਾ ਬਣਾ- ਹੋਊ ਹਜ਼ਾਰ ਬਣਾਈ ਬਈ।
ਇਹ ਬਾਈ ਸਾਢੇ ਤੇਰਾਂ ਸੌ 'ਚ ਪੈ ਜਾਂਦੀ ਟਰਾਲੀ।
ਅੱਛਾ, ਸਾਢੇ ਤੇਰਾਂ ਸੌ ਚ ਪੈ ਜਾਂਦੀ ਹੈ,
ਹਾਂ, ਜੇ ਮੰਨ ਲਓ ਆਪਾਂ ਬਣਾ ਕੇ ਅੰਦਰ ਪਾਉਣੇ ਆ, ਸਾਢੇ ਤੇਰਾਂ ਸੌ 'ਚ ਪੈਂਦੀ ਹੈ।
ਸਣੇ ਲਵਾਈ ਵਾਲੇ ਲਾ ਕੇ ਤੇਲ ਖਰਚਾ, ਤੂੜੀ ਬਣੀ ਬਣਾ ਲਈ ਟਰਾਲੀ ਵੱਧ ਤੋਂ ਵੱਧ ਅਠਾਰਾਂ ਸੌ ਦੀ ਲਈ ਜੂ।
ਸਣੇ ਲਵਾਈ ਪਵਾਈ। ਹਾਂ, ਨਹੀਂ ਬਾਈ, ਨਹੀਂ ਨਹੀਂ, ਕੋਈ ਐਵੇਂ ਨਹੀਂ ਚੱਕਦਾ ਹੈਗਾ ਸੋਲਾਂ ਸਤਾਰਾਂ ਸੌ ਕਿਹੜਾ ਹੈਗਾ ਬਾਈ, ਲਾਂਗਾ ਪਿਆ ਵਾਧੂ, ਲੋਕ ਕੋਈ ਚੱਕਦਾ ਹੀ ਨਹੀਂ ਮਸ਼ੀਨ ਵਾਲਾ ਲੈ।
ਹਾਂ ਅੱਛਾ, ਐਤਕੀ ਤਾਂ ਜਮਾ ਹੀ ਹੋਇਆ ਪਿਆ ਕੰਮ ਯਾਰ। ਮੈਂ ਤਾਂ ਸੋਚੀ ਜਾਂਦਾ ਕਿਤੇ ਸੋਲਾਂ ਸਤਾਰਾਂ ਸੌ ਚੱਲ ਖੇਡ ਜੂਗੀ।
ਨਹੀਂ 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 ਬਾਈ, ਫ੍ਰੀ ਚ ਵੀ ਨਹੀਂ ਚੱਕਦਾ ਬਾਈ ਕੋਈ ਲਾਂਗਾ
ਅੱਛਾ, ਐਵੇਂ ਵੀ ਨਹੀਂ ਚੱਕਦਾ ਕੋਈ ਫ੍ਰੀ ਤਾਂ ਨਹੀਂ ਚੱਕਦਾ ਵੀ ਬਾਈ ਆ ਖੜਾ ਵੀ ਤੇਲ ਖਾਊ ਇਹ ਹਨਾ, ਆਹੀ ਚੀਜ਼ ਹੈ।
ਆਊਗਾ। ਹਾਂ, ਮੈਂ ਯਾਰ ਮੱਕੀ ਬੀਜਣੀ ਸੀਗੀ ਬਾਈ।
ਉੱਠ ਗਿਆ ਹੀ ਮਾੜਾ ਮੇਰੇ ਕੋਲੇ, ਆਪਾਂ ਚੱਲਦੇ ਟਰੈਕਟਰ ਕੋਲੇ। ਆ ਹੁਣ ਕਿੰਨਾ ਆਪਦੇ ਲਾਈ ਬੈਠਾ ਬਾਈ, ਕਿੰਨਾ ਵਾਹਣਾ ਆਪਦਾ?
ਹਾਂ ਬਾਈ, ਹਾਂ, ਇਹ ਵਾਹਣ ਆਪਦਾ ਪਿਆ ਹੈ ਜੀ ਯਾਰ, ਪੱਚੀ ਛੱਬੀ ਕਿੱਲੇ ਵਾਹਣ ਪਿਆ ਹੈਗਾ।
ਪੱਚੀ ਛੱਬੀ ਕਿੱਲੇ ਵਾਹਣ ਤੇਰਾ ਹਜੇ ਪਿਆ ਆਪਦਾ।
ਹਾਂ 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 ਬਾਈ,
ਅੱਛਾ, ਸੋਨਾਲੀਕਾ ਤੇ ਬਾਈ ਇਹੀ ਖਾ ਜਾਂਦਾ, ਕਿੰਨਾ ਖਾ ਜਾਂਦਾ ਸਹੀ ਟਰਾਲੀ ਦੇ ਅੰਦਾਜ਼ਾ,
ਟਰਾਲੀ ਤੇ ਖਾ ਹੀ ਜਾਂਦਾ ਬਾਈ ਚਾਰ ਲੀਟਰ ਤੇਲ ਤਾਂ।
ਕਿੰਨੇ ਚੱਕਰਾਂ ਚੱਲਦਾ?
ਚੱਕਰ ਬਸ ਆਹੀ ਪੰਦਰਾਂ ਸੋਲਾਂ ਸੌ ਤੇ।
ਪੰਦਰਾਂ ਸੋਲਾਂ ਸੌ ਤੇ ਖੇਡਦਾ।
ਹਾਂ, ਹੂੰ ਹੂੰ ਹੂੰ
ਅੱਛਾ, ਲਾਂਗਾ ਸੁੱਕਾ। ਤੇ ਹੁਣ ਮੈਨੂੰ ਲੱਗਦਾ ਖੜ ਗਈਆਂ ਮਸ਼ੀਨਾਂ ਵੱਡੀਆਂ ਵੱਡੀਆਂ ਤਾਂ ਜਮਾਂ ਹੀ ਖੜ ਗਈਆਂ, ਤੂੜੀ ਵਾਲੀਆਂ ਵੀ ਖੜ ਗਈਆਂ ਇੱਕ ਹਿਸਾਬ ਨਾਲ ਵੀ ਆਪ ਦਾ ਵਾਹਣ ਬਣਾਉਣ ਲੱਗ ਗਏ ਹੁਣ ਤਾਂ।
ਲਾਂਗਾ ਸੁੱਕਾ ਹੈ। ਉਹ ਤਾਂ ਹਾਂ ਖੜ ਗਈਆਂ। ਹੂੰ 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 ਹਾਂ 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 ਹਾਂ,
ਤੇ ਫਿਰ ਤੂੰ ਤੇਰਾ ਨੀ ਜੀ ਜੀ ਤਾਂ ਨਹੀਂ ਕਰਦਾ ਨਾ ਐ ਵੀ ਯਾਰ ਕਿਉਂ ਐਵੇਂ ਭਜਾਈਏ ਫਿਰਦੇ ਹਨਾ, ਇੱਕ ਹਿਸਾਬ ਨਾਲ ਵਾਹਣ ਵਿਹਲਾ ਕਰਨਾ ਹੀ ਕਰਨਾ ਹਨਾ, ਉਹੀ ਮਜਬੂਰੀ ਬਣ ਗਈ।
ਉਹ ਫਿਰ ਵਾਹਣ ਹੁਣ ਵਾਹਣ ਤਾਂ ਵਿਹਲਾ ਕਰਨਾ ਹੀ ਪੈਣਾਗਾ। ਹਾਂ ਜੀ ਤਾਂ ਹਾਂ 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 ਹਾਂ,
ਊਂ ਤਾਂ ਨਹੀਂ ਜੀ ਕਰਦਾ, ਊਂ ਤਾਂ ਐ ਆ ਵੀ ਯਾਰ ਕਿਤੇ ਐਂ ਕਿਤੇ ਸਾਫ਼ ਹੋ ਜਾਂਦਾ ਨਾ ਤੇ ਬੀਜ ਦਿੰਦਾ ਉਹਨੂੰ ਹਨਾ, ਵਾਹ ਕੇ ਆਪਦਾ ਉਹ ਸੈੱਟ ਕਰ ਲੈਂਦਾ ਤੇ ਪਨੀਰੀ ਪਨੂਰੀ ਦੀ ਤਿਆਰੀ ਕਰ ਲੈਂਦੇ ਹਨਾ।
ਸਾਫ਼ ਹੋ ਜਾਂਦਾ। ਹਾਂ, ਸਹੀ ਹੈ, ਸਹੀ ਹੈ, ਸਹੀ। ਹੋਰ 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 ਬਾਈ,
ਗੇਮ ਯਾਰ ਕਿੱਥੇ ਕੀ ਕਰੂਗਾ ਯਾਰ ਜੱਟ, ਕਿਸੇ ਪਾਸੇ ਨਹੀਂ ਸੂਤ ਆਉਂਦਾ ਕੰਮ
ਕਿਸੇ ਪਾਸੇ ਨਹੀਂ। ਕਣਕ ਬਾਈ ਬਹੁਤ ਐਤਕੀ ਮੰਨ ਲਾ ਬਹੁਤ ਲੋਕਾਂ ਨੇ ਇੱਧਰ ਸਾਡੇ ਗਵਾਂਢੀਆਂ ਨੇ ਉੱਨੀ ਸੌ ਚਾਲੀ ਰੁਪਏ ਵੇਚੀ ਹੈ ਕਣਕ ਲੈ। ਦਸ ਕਿੱਲਿਆਂ ਦੀ ਕਣਕ ਸੀ, ਉਹ ਚ ਕੋਈ ਕੋਈ ਦਾਣਾ ਕਾਲਾ ਸੀਗਾ ਤੇ ਉਹ ਸਰਕਾਰੀ ਖਰੀਦ ਹੋਈ ਨਹੀਂ ਉਹਦੀ, ਪ੍ਰਾਈਵੇਟ ਉੱਨੀ ਸੌ ਚਾਲੀ ਰੁਪਏ ਵਿੱਚ।
ਕਮਾ। ਹਾਂ ਅੱਛਾ, ਉੱਥੇ ਮੰਜ ਖਰੀਦ ਹੋਈ ਨਹੀਂ। ਤੇ ਇਧਰ ਮੁਕਤਸਰ ਵਾਲੇ ਪਾਸੇ ਠੱਗੀ ਜੀ ਵੱਜ ਗਈ ਖਣੀ ਕਿੱਥੇ, ਕਹਿੰਦੇ ਵੀ ਪ੍ਰਾਈਵੇਟ ਵੇਚਤੀ ਸੀ ਨਾ ਲੋਕਾਂ ਨੇ, ਕਿੰਨੀ ਉਹ ਭੱਜ ਭੁੱਜ ਗਈ ਉਹ ਸੈੱਲ।
ਆਹੋ ਦੱਸਦੇ ਆ, ਹਾਂ ਸੁਣੀ ਸੀ ਖਬਰ ਜੀ।
ਹਾਂ ਖਬਰ ਜੀ ਪੜ੍ਹੀ ਸੀ ਹਨਾ।
ਹਾਂ ਹਾਂ ਹਾਂ,
ਤੇ ਮਾਰ ਚਾਰ ਚਪੇਰੋਂ ਹੀ ਪਈ ਜਾਂਦੀ ਆ।
ਸਾਰੇ ਪਾਸਿਓਂ ਬਾਈ, ਸਾਰੇ ਪਾਸਿਓਂ
ਇੱਕ ਊਂ ਨੁਕਸਾਨ ਐਤਕੀ ਕਿੰਨਾ ਹੋ ਗਿਆ ਵੇਲਾ ਕਣਕਾਂ ਦਾ
ਅੱਗਾਂ ਬਹੁਤ ਲੱਗੀਆਂ ਐਤਕੀ। ਬਾਕੀ ਕਣਕਾਂ ਦਾ ਵਿੱਚ ਝਾੜਾਂ 'ਚ ਬਹੁਤ ਘੱਟ ਗਈਆਂ, ਕੁਛ ਕਾਲੀਆਂ ਪੀਲੀਆਂ ਜਿਹੀਆਂ ਹੋ ਗਈਆਂ, ਉਹਦਾ ਰੇਟ ਮਰ ਗਿਆ।
ਝਾੜਾਂ ਚ। ਹੁਣ ਪਤਾ ਨਹੀਂ ਬਾਈ, ਕਈ ਪਝੱਤਰ ਮਣ ਕੱਢੀ ਜਾਂਦੇ ਤੇ ਕਈ ਕਹਿੰਦੇ ਬਾਈ ਸਾਡੀ ਤਾਂ ਬਾੜ ਤਰੇੜ ਚ। ਹੁਣ ਕਿਹਦਾ ਸੱਚ ਮੰਨ ਗਏ ਹਨਾ।
ਪਝੱਤਰ ਤਾਂ ਯਾਰ ਬਾਈ ਮੈਂ ਤਾਂ ਆਪਦੀ ਜ਼ਿੰਦਗੀ 'ਚ, ਮੈਂ ਤਾਂ ਮੇਰੀ ਛੱਬੀ ਸਤਾਈ ਸਾਲਾਂ ਦੀ ਉਮਰ ਹੈ, ਐਤਕੀ ਪਹਿਲੀ ਵਾਰੀ ਮੇਰੇ ਚੌਂਹਠ ਮਣ ਕਣਕ ਹੋਈ ਹੈ।
ਹਾਂ ਵੇਖੇ ਹੀ ਨਹੀਂ। ਹਾਂ
ਨਹੀਂ ਕਦੇ ਬਸ ਸੱਠ ਤੋਂ ਥੱਲੇ ਥੱਲੇ ਰਹਿੰਦੀ ਸੀ।
ਇੱਥੇ ਜੀ ਖੇਡਦੀ ਸੀ।
ਹਾਂ, ਉਹ ਪਚੱਤਰ ਪਚੱਤਰ ਵਾਲੇ ਤਾਂ ਹੁਣ ਅਠਾਨਵੇਂ। ਅੱਜ ਇੱਕ ਮੈਂ ਵੇਖੀ ਵੀਡੀਓ ਜੀ, ਉਹ ਖਣੀ ਕਿਹੜਾ ਵੀ ਦੱਸਣਾ ਕਿ ਅਠਾਨਵੇਂ ਮਣ ਨਿਕਲੀ ਆ, ਲੈ ਦੱਸ ਬਾਈ ਯਾਰ।
ਹਾਂ, ਤੁਹਾਡੀ ਨੂੰ ਕੀ ਕਹਿ ਸਕਦੇ ਆ ਯਾਰ ਉਹਨਾਂ ਨੂੰ, ਪਤਾ ਨਹੀਂ ਕਿੱਥੇ ਤੁਰੇ ਫਿਰਦੇ ਆ।
ਪਤਾ ਨਹੀਂ ਕਿਹੜੀ ਦੁਨੀਆ ਤੇ ਨਿਕਲਦੀ ਐ ਸਾਲੀ, ਇੱਥੇ ਤਾਂ ਨਿਕਲੀ ਨਹੀਂ ਕਦੇ ਬਾਈ।
ਆਹ ਫਿਰਦਾ ਬਾਈ, ਕਹਿੰਦਾ ਵੀ ਹਜੇ ਇੱਥੇ ਕਹਿੰਦੇ ਕਾਟੋ ਕਹਿੰਦੇ ਨੇ ਫੁੱਲਾਂ ਤੇ, ਕਹਿੰਦੀ ਕਾਟੋ ਲਿਬੜੀ ਫਿਰਦੀ ਆ, ਕਾਟੋ ਨਿਕਲਦੀ ਨਹੀਂ, ਕਾਟੋ ਆਹ ਖੜੀ ਜਾਂਦਾ ਬਾਈ। ਤੇ ਆਹ ਦੇਖ ਲਓ ਬਾਈ ਹਾਲਾਤ ਆ ਹਨਾ, ਤੁਸੀਂ ਵੀ ਦੱਸਿਓ ਤੂੜੀ ਵਾਲੇ ਬਾਈ। ਤੇ ਕਰੀ ਜਾਂਦੇ ਆ ਜਮਾ। ਹੁਣ ਕਈ ਤਾਂ ਕਹਿ ਦਿੰਦੇ ਬਾਈ ਸਿਉਣਾ ਬਣ ਜੂਗੀ, ਹੁਣ ਮੈਨੂੰ ਨਹੀਂ ਪਤਾ ਵੀ ਸਿਉਣਾ ਕਦੋਂ ਬਣੂ, ਅੱਜ ਤੱਕ ਇਹਰਾ ਇਹ ਪਿੱਤਲ ਵਾਲਾ ਕੰਮ ਹੋਇਆ ਪਿਆ। ਤੇ ਲਓ ਬਾਈ ਦੱਸ ਦਿਓ ਨਾ, ਕਰ ਦਿਓ ਸ਼ੇਅਰ। ਤੇ ਕਿੱਥੇ ਕੁ ਬਾਈ ਰੇਟ ਰੂਟ ਨਿਕਲਿਆ, ਕੀ ਸਿਸਟਮ ਆ, ਗਾਂਹ ਨੂੰ ਤੂੜੀ ਦਾ ਕੀ ਬਣੂਗਾ।